ਮੈਂ ਵਿੱਚ ਵਿਚਾਲੇ ਇੱਕ ਗੱਲ ਨਾ ਸੁਖਪਾਲ ਖਹਿਰਾ ਸਾਹਿਬ ਹੋਰਾਂ ਦੀ ਕਰਨੀ ਆ। ਉਹ ਕਹਿ ਰਹੇ ਨੇ ਕਿ ਬਈ ਜਿਹੜੀ ਵੀਡੀਓ ਦਾ ਰੌਲਾ ਪੈ ਰਿਹਾ ਸੀ, ਇੱਕ ਪਹਿਲਾਂ ਇੱਕ ਵੀਡੀਓ ਜਿਹੜੀ ਕਿ ਕਥਿਤ ਦੱਸੀ ਜਾ ਰਹੀ ਹੈ, ਜਿਹੜੀ ਕਹਿ ਰਹੇ ਸੀਗੇ ਕਿ ਬਈ ਏ ਆਈ ਨਾਲ ਜਨਰੇਟਰ ਹੈ, ਉਹਦੇ ਬਾਰੇ ਖਹਿਰਾ ਸਾਹਿਬ ਕਹਿ ਰਹੇ ਨੇ ਕਿ ਕੈਨੇਡਾ ਦੀ ਕਿਸੇ ਫੋਰੈਂਸਿਕ ਲੈਬ ਤੋਂ ਉਹਦੀ ਜਾਂਚ ਹੋਈ ਹੈ ਤੇ ਇੱਕ ਉਹ ਜਗਮਨ ਸਮਰੇ ਦੀ ਇੰਟਰਵਿਊ ਦਾ ਵੀ ਹਵਾਲਾ ਦੇ ਰਿਹਾ, ਕਹਿੰਦੇ ਕਿ ਉਹ ਪੁਖਤਾ ਹੈ ਬਈ ਮੇਰੇ ਕੋਲ ਤਾਂ ਕੋਈ ਉਹਦੀ ਜਾਣਕਾਰੀ ਵੀ ਹੈ।
ਬਈ ਦੇਖੋ ਸੁਖਮ ਸਾਹਿਬ, ਮੈਂ ਇਹਨਾਂ ਚੀਜ਼ਾਂ ਦਾ ਮਾਹਿਰ ਨਹੀਂ, ਪਹਿਲੀ ਗੱਲ ਇਹ ਆ।
ਹੂੰ
ਮੈਨੂੰ ਈ ਵੀ ਐਮ ਤੇ ਜਦੋਂ ਵੀ ਕਿਤੇ ਪੁੱਛਿਆ ਜਾਵੇ ਜਾਂ ਇਹਨਾਂ ਚੀਜ਼ਾਂ ਤੇ ਪੁੱਛਿਆ ਜਾਵੇ, ਮੈਂ ਤੇ ਆਪਾਂ ਬਹਿ ਬਹਿ ਕੇ ਨਿਕਲ ਜਾਈਦਾ, ਠੀਕ ਹੈ ਨਾ ਜੀ।
ਜੀ।
ਜਿਸ ਚੀਜ਼ ਦਾ ਆਪਾਂ ਨੂੰ ਪਤਾ ਹੀ ਨਹੀਂ ਹੈਗਾ, ਮੈਂ ਐਵੇਂ ਅੱਠੇ ਅੱਠ ਮਾਰੀ ਜਾਵਾਂ।
ਹੂੰ ਹੂੰ
ਇਹ ਗੱਲ ਇਹ ਆ ਕਿ ਜੇ ਮੰਨ ਲਓ ਕੈਨੇਡਾ ਦੀ ਜਿਹੜੀ ਕੋਈ ਲੈਬ ਆ ਜਿੱਥੋਂ ਦੀ ਇਹ ਰਿਪੋਰਟ ਲਈ ਫਿਰਦੇ ਆ, ਕੀ ਉਹ ਪੰਜਾਬ ਦੇ ਵਿੱਚ ਜਾਂ ਭਾਰਤੀ ਅਦਾਲਤ ਦੇ ਵਿੱਚ ਮਾਨਤਾ ਪ੍ਰਾਪਤ ਹੈਗੀ?
ਹੂੰ ਸਭ ਤੋਂ ਪਹਿਲਾ ਤੇ ਵੱਡਾ ਸਵਾਲ ਹੀ ਇਹ ਬਣਦਾ ਹੈ ਜੀ।
ਪਹਿਲਾ ਵੱਡਾ ਸਵਾਲ ਤੇ ਇਹ ਹੋਏਗਾ ਨਾ ਸਾਹਿਬ, ਠੀਕ ਹੈ ਜੀ।
ਹੂੰ
ਤੁਹਾਨੂੰ ਇਹ ਦੇਖਣਾ ਪਏਗਾ ਕਿ ਤੁਹਾਡੇ ਕਾਨੂੰਨ ਦੇ ਮੁਤਾਬਕ ਕਿਹੜੀ ਲੈਬ ਜਿਹੜੀ ਉਹ ਮੰਨਣਯੋਗ ਹੈ।
ਹੂੰ
ਦੂਜੀ ਗੱਲ ਹੈ ਕਿ ਸਾਨੂੰ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਚੱਲ ਰਹੀ ਹੈ ਇਸ ਵੇਲੇ, ਸਾਨੂੰ ਘੱਟੋ ਘੱਟ ਉਹਦੇ ਤੇ ਯਕੀਨ ਕਰ ਲੈਣਾ ਚਾਹੀਦਾ ਕਿ ਜਥੇਦਾਰ ਸਾਹਿਬ ਨੇ ਸਾਰੀ ਕੌਮ ਦੇ ਸਾਹਮਣੇ, ਸਾਰੇ ਪੰਜਾਬੀਆਂ ਦੇ ਸਾਹਮਣੇ ਬਿਆਨ ਦਿੱਤਾ ਹੈ ਨਾ ਕਿ ਬਈ ਅਸੀਂ ਜਾਂਚ ਪੜਤਾਲ ਕਰਵਾਵਾਂਗੇ, ਅਸੀਂ ਉਹਦੀ ਪ੍ਰਮਾਣਤਾ ਸਿੱਧੀ ਕਰਵਾਉਣ ਲਈ ਯਤਨਸ਼ੀਲ ਹੋਵਾਂਗੇ।
ਹੂੰ ਜੀ ਜੀ ਹੂੰ ਹੂੰ
ਜਗਮਨ ਕੀ ਕਹਿੰਦਾ ਹੈ ਜਾਂ ਹੋਰ ਸਿਆਸਤਦਾਨ ਕੀ ਕਹਿੰਦੇ ਆ, ਫਿਲਹਾਲ ਆਪਾਂ ਛੱਡ ਦਈਏ, ਇਸ ਗੱਲ ਤੇ ਆ ਜਾਈਏ ਕਿ ਮੰਨ ਲਓ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੀ ਗੱਲ ਕਹੀ ਆ, ਜੇ ਉਹ ਵਿਗਿਆਨਕ ਤਰੀਕੇ ਨਾਲ ਜਾਂਚ ਕਰਵਾ ਕੇ ਅੱਗੇ ਰੱਖਦੇ ਆ, ਤਾਂ ਕੱਲ ਨੂੰ ਉਹ ਕਹਿੰਦੇ ਆ ਕਿ ਨਹੀਂ ਜੀ ਇਹ ਜਾਂਚ ਦੇ ਵਿੱਚ ਝੂਠੀ ਸਿੱਧ ਹੁੰਦੀ ਆ, ਆਪਾਂ ਕਿੱਧਰ ਜਾਈਏ ਦੱਸੋ?
ਹੂੰ ਹੂੰ ਜੀ ਹੂੰ ਬਿਲਕੁਲ।
ਕੀ ਜਥੇਦਾਰ ਸਾਹਿਬ ਵਾਲੀ ਜਾਂਚ ਨੂੰ ਮੰਨਾਂਗੇ, ਕੈਨੇਡਾ ਵਾਲੀ ਜਾਂਚ ਨੂੰ ਮੰਨਾਂਗੇ, ਜਗਮਨ ਸਮਰਾ ਦੀ?
ਹੂੰ ਜਾਂ ਇਹਨਾਂ ਨੇ ਕਰਵਾਈ ਹੋਈ ਆ ਉਹ ਮੰਨਾਂਗੇ, ਸਹੀ ਗੱਲ।
ਤਾਂ ਮਤਲਬ ਕਿ ਠੀਕ ਹੈ ਨਾ ਜੀ। ਤਾਂ ਹੁਣ ਜਦੋਂ ਇਹ ਮਾਮਲਾ ਉਧਰੋਂ ਧਾਰਮਿਕ ਕਚਹਿਰੀ 'ਚ ਹੈ, ਠੀਕ ਹੈ ਜੀ, ਉਧਰੋਂ ਹੁਣ ਜੇ ਆਪਾਂ ਵੇਖੀਏ ਤਾਂ ਅਗਲੀ ਜਿਹੜੀ ਵੀਡੀਓ ਆਈ ਸੀ ਪਹਿਲਾਂ, ਉਹ ਇਹਨਾਂ ਨੇ ਐਫ ਆਈ ਆਰ ਆਲਰੇਡੀ ਜਿਹੜੀ ਹੈ ਲਾਂਚ ਕੀਤੀ ਹੈ, ਫਿਰ ਉਦੋਂ ਹੀ ਜਾਂਚ ਕਰਵਾ ਕੇ ਉਹਨੂੰ ਝੂਠਾ ਸਿੱਧ ਕਰਾ ਦੇਣਾ ਚਾਹੀਦਾ ਸੀ।
ਹੂੰ ਹੂੰ ਜੀ ਜੀ
ਤੇ ਜਗਮਨ ਸਮਰਾ ਤੇ ਤੇ ਮੁਕੱਦਮੇ ਦਰਜ ਹੋਏ ਨੇ, ਇੱਧਰ ਇਹਨਾਂ ਨੇ ਕਰ ਰੱਖੇ ਆ,
ਹੂੰ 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 ਬਿਲਕੁਲ।
ਠੀਕ ਹੈ ਨਾ ਜੀ। ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਕੰਮ ਹੈਗਾ ਬੜਾ ਪਚੀਦਾ। ਉਹੀ ਮਾਮਲਾ ਆਤਿਸ਼ੀ ਵਾਲਾ, ਕਿਤੇ ਉਹ ਕਹੀ ਜਾਂਦੇ ਅਸਲੀ ਆ, ਕਿਤੇ ਉਹ ਕਹੀ ਜਾਂਦੇ ਨਕਲੀ ਆ।
ਹੂੰ ਹੂੰ ਜੀ।
ਅਸੀਂ ਕਿਹਦੀ ਮੰਨੀਏ? ਇੱਥੇ ਚੁੱਪ ਕਰਕੇ ਖੜ ਗਏ ਆ। ਦਿੱਲੀ ਵਿਧਾਨ ਸਭਾ ਕਹਿੰਦੀ ਆ ਕਿ ਅਸਲੀ ਆ, ਠੀਕ ਹੈ ਜੀ, ਇਹ ਕਹਿੰਦੇ ਨਕਲੀ ਆ,
ਹੂੰ ਜੀ।
ਤੇ ਆਪਣੇ ਕੋਲ ਆਪਦੀ ਕੋਈ ਘਰ ਦੀ ਲੈਬ ਹੈ ਨਹੀਂ
ਹੂੰ ਹੂੰ ਹਾਂ ਬਿਲਕੁਲ, ਸਭ ਤੋਂ ਵੱਡੀ ਸਮੱਸਿਆ ਵੀ ਇਹ ਹੈ ਸਾਡੇ ਕੋਲ।
ਵੀ ਆਪਾਂ ਆਪਾਂ ਵੇਖ ਸਕੀਏ। ਸੋ ਇਸ ਕਰਕੇ ਠੀਕ ਹੈ, ਸੁਖਪਾਲ ਸਿੰਘ ਖਹਿਰਾ ਆਪਦੇ ਤੱਥ ਲਿਆਏ ਨੇ, ਉਹ ਉਹਨਾਂ ਦੀ ਖੋਜ ਹੋ ਸਕਦੀ ਹੈ ਜਾਂ ਗੱਲਬਾਤ ਜੋ ਵੀ ਹੈ, ਪਰ ਮਸਲਾ ਜਿਹੜਾ ਹੈ ਉਹ ਤਕਨੀਕੀ ਤੌਰ ਤੇ ਹੈ ਕਿ ਐਫ ਐਸ ਐਲ ਦੀ ਜਿਹੜੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਲਵੇਗਾ, ਮੇਰੇ ਖਿਆਲ ਦੇ ਨਾਲ ਉਹਦਾ ਵੀ ਇੰਤਜ਼ਾਰ ਕਰ ਲੈਣਾ ਚਾਹੀਦਾ।
ਉਹਦਾ ਇੰਤਜ਼ਾਰ ਕਰਨਾ ਚਾਹੀਦਾ। ਬਿਲਕੁਲ ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਜੀ। ਜੱਟ ਔਨ ਫਾਇਰ ਬਾਈ ਕਹਿੰਦੇ ਕਿ ਜਗਮਨ ਸਮਰੇ ਦਾ ਵੀ ਬਹੁਤਾ ਯਕੀਨ ਨਹੀਂ ਕੀਤਾ ਜਾ ਸਕਦਾ। ਉਹ ਇਹ ਵੀ ਆਪਾਂ ਤੇ ਠੱਪਾ ਲਾ ਕੇ ਕਿਸੇ ਨੂੰ ਨਹੀਂ ਕਹਿ ਸਕਦੇ, ਹੈ ਨਾ?
ਨਹੀਂ, ਅਸੀਂ ਇਸੇ ਕਰਕੇ ਕਹਿੰਦੇ, ਮੈਂ ਤਾਂ ਵੈਸੇ ਵੀ ਇਹੋ ਜਿਹੇ ਮਾਮਲਿਆਂ ਦੇ ਵਿੱਚ ਨਾ ਬੜਾ ਆਪਾਂ ਸੋਚ ਵਿਚਾਰ ਕੇ ਚੱਲੀਦਾ ਜੀ।
ਜੀ।
ਗੱਲ ਇਹ ਆ ਕਿ ਅਸੀਂ ਆਲੋਚਕ ਹੋ ਸਕਦੇ, ਅਸੀਂ ਕਿਸੇ ਨਾਲ ਕੋਈ ਨਫ਼ਰਤ ਕਰਨ ਵਾਲੇ ਥੋੜ੍ਹੀ ਹੋ ਸਕਦੇ, ਜਾਂ ਅਸੀਂ ਕੋਈ ਸਿਆਸੀ ਵਿਰੋਧੀ ਥੋੜ੍ਹੀ ਹਾਂ ਜੀ ਕਿਸੇ ਦੇ। ਅਸੀਂ ਕਿਹੜਾ ਇਲੈਕਸ਼ਨ ਲੜਨਾ, ਜਦੋਂ ਲੜਨਾ ਹੋਊਗਾ ਉਦੋਂ ਅਸੀਂ ਛੱਡ ਦਿਆਂਗੇ ਸਾਰਾ ਢਮਟਮਾ, ਠੀਕ ਹੈ ਨਾ ਸਰ?
ਹੂੰ। ਜੀ ਜੀ। ਜੀ।
ਸੋ ਇਸ ਕਰਕੇ ਸਾਡਾ ਇਹੀ ਕੰਮ ਹੈ ਕਿ ਅਸੀਂ ਕਿਸੇ ਗੱਲ ਨੂੰ ਬਿਨਾਂ ਚੀਜ਼ਾਂ ਤੋਂ ਕਹਿ ਦਈਏ। ਹੁਣ ਪਹਿਲੀ ਗੱਲ ਤੇ ਇਹ ਕਿ ਜਿਹੜੀ ਕੋਈ ਰਿਪੋਰਟ ਹੈ ਲੈਬ ਦੀ, ਉਸ ਰਿਪੋਰਟ ਦੀ ਵੀ ਅਥੈਂਟਿਸਿਟੀ ਜਿਹੜੀ ਹੈ ਉਹ ਦੇਖਣੀ ਪਊਗੀ ਨਾ ਤੁਹਾਨੂੰ, ਉਹ ਕੀ ਹੈ ਜੀ।
ਹੂੰ। ਦੇਖਣੀ ਪਏਗੀ। ਬਿਲਕੁਲ ਬਿਲਕੁਲ ਮਿੰਟੂ ਜੀ। ਜੀ, ਮਿਹਰਬਾਨੀ ਦੋਸਤੋ, ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ। ਪ੍ਰੋਗਰਾਮ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਦੇਖੋ ਦੋਸਤਾਂ ਦੇ ਵਿਊ ਨੇ, ਮੈਂ ਪੜ੍ਹ ਜ਼ਰੂਰ ਦਿੰਦਾ। ਵੈਸੇ ਗੱਲਬਾਤ ਹੋ ਚੁੱਕੀ ਹੈ। ਵੋਟਾਂ ਦੀ ਵੰਡ ਕਹਿੰਦੇ ਕਈ ਥਾਵਾਂ ਤੇ ਹੋਵੇਗੀ ਤੇ ਬੀਜੇਪੀ ਦਾ ਰਾਹ ਇਹ ਪੱਧਰਾ ਕਰ ਸਕਦੀ ਹੈ। ਕੁਛ ਮਿੱਤਰ ਕਹਿ ਰਹੇ ਨੇ ਕਿ ਪੰਦਰਾਂ ਸੀਟਾਂ ਬੀਜੇਪੀ ਜਿੱਤ ਸਕਦੀ ਹੈ, ਮਨਪ੍ਰੀਤ ਸਿੰਘ ਜੀ ਕਹਿ ਰਹੇ ਨੇ। ਕੁਛ ਮਿੱਤਰ ਕਹਿ ਰਹੇ ਨੇ ਕਿ ਦਸ ਤੋਂ ਉੱਪਰ ਬੀਜੇਪੀ ਨਹੀਂ ਜਾ ਸਕਦੀ ਕਹਿੰਦੇ। ਇਹ ਦੇਖੋ ਵੱਖਰੇ ਵੱਖਰੇ ਵਿਊ ਨੇ ਸਾਰਿਆਂ ਦੇ।
ਚਲੋ ਦੇਖੋ, ਗੱਲ ਇਹ ਹੈ ਜਨਾਬ ਕਿ ਭੱਜਣ ਦਾ ਹੱਕ ਸਾਰਿਆਂ ਨੂੰ ਆ, ਕੌਣ ਕਿੰਨਾ ਤੇਜ਼ ਭੱਜਦਾ ਉਹ ਮੈਦਾਨ 'ਚ ਪਤਾ ਲੱਗ ਜੂ।
ਹੂੰ। ਜੀ।
ਆਹ ਘੋੜਾ, ਘੋੜੇ ਦਾ ਮੈਦਾਨ, ਠੀਕ ਹੈ ਨਾ ਸਾਹਿਬ?
ਹੂੰ।
ਭੱਜਣ ਦਾ ਹੱਕ ਸਾਰਿਆਂ ਨੂੰ ਆ, ਦੌੜਨ ਦਿਓ ਸਾਰੇ ਘੋੜਿਆਂ ਨੂੰ ਜੀ, ਛੱਡਣ ਦਿਓ ਖੁੱਲੇ, ਲੱਗ ਜੂ ਪਤਾ ਜੀ।
ਹਾਂ ਬਿਲਕੁਲ। ਹੂੰ।
ਹਾਲੇ ਮੈਂ ਤੇ ਇਸ ਪੋਜੀਸ਼ਨ 'ਚ ਹੈ ਨਹੀਂ ਕਿ ਮੈਂ ਕੋਈ ਕਿਆਫਾ ਲਾ ਲਾ ਸਕਾਂ ਅੱਜ ਦੇ, ਮਤਲਬ ਕਿ ਅੱਜ ਅੱਜ ਇਲੈਕਸ਼ਨ ਹੋਵੇ ਸਰ, ਅੱਜ ਕੱਲ ਉਹ ਜਿਵੇਂ ਆਰਨੇ ਤੇ ਨਾ ਬੜੀ ਟੇਢੀ ਲਾਈਨ ਪਤਲੋ, ਹੈਂ ਸੋਚ ਤੇ ਮੁੰਡਾ ਪੈਰ, ਇਹ ਬੜੀ ਟੇਢੀ ਲਾਈਨ ਹੋਈ ਪਈ ਆ ਵੋਟਰ ਦੀ ਸਰ।
ਹੂੰ। ਜੀ। ਸੋਚ ਤੇ ਸਮਝ ਮੁੰਡਾ ਪੈਰ ਚੱਕ। <laughs> ਬਿਲਕੁਲ।
ਅੱਜ ਇੱਥੇ ਮੈਨੂੰ ਕਿਸੇ ਬੰਦੇ ਨੇ ਗੱਲ ਦੱਸੀ, ਉਹਨਾਂ ਦਾ ਚਲੋ ਕਜ਼ਨ ਬ੍ਰਦਰ ਕਿਸੇ ਹਲਕੇ ਦੇ ਵਿੱਚ ਇਲੈਕਸ਼ਨ ਲੜਦਾ ਸੀਗਾ, ਤੇ ਉਹ ਕਹਿੰਦਾ ਵੀ ਕਿਸੇ ਪਿੰਡ ਕਦੇ ਪਾਣੀ ਨਹੀਂ ਸੀ ਗਿਆ ਟਾਈਲਾਂ ਤੇ, ਤੇ ਪਾਣੀ ਉਹਨਾਂ ਨੇ ਪਹੁੰਚਾਤਾ।
ਹੂੰ।
ਬਈ ਉੱਥੇ ਕਹਿੰਦੇ ਵੀ ਕੋਈ ਇਕੱਠ, ਬਈ ਇਕੱਠ ਕੋਈ, ਉਹ ਕਹਿੰਦੇ ਬਈ ਲੈ ਸਦਾ ਲਈ ਤੇਰੀਆਂ ਵੋਟਾਂ ਹੋ ਗਈਆਂ।
ਹੂੰ।
ਉਹ ਕਹਿੰਦੇ ਦੋ ਵਾਰੀ ਵੋਟਾਂ ਪਈਆਂ, ਦੋ ਵਾਰੀ ਉਸ ਪਿੰਡੋਂ ਵੋਟਾਂ ਕੱਢ ਕੇ ਸਾਡੀਆਂ।
<laughs> ਕੀ ਕਹੋਗੇ, ਸਹੀ ਗੱਲ ਹੈ ਵਾਕਈ।
ਕੀ ਕਹੋਗੇ ਜਿਨ੍ਹਾਂ ਨੂੰ ਰੋਟੀ ਤੇ ਪਾਤਾ ਬੰਦੇ ਨੇ।
ਹੂੰ। ਨਾਲੇ ਗੱਲ ਜ਼ੁਬਾਨ ਦੇਤੀ ਵਾਲੀ ਗੱਲ ਵੀ ਹੋ ਗਈ।
ਤੇ ਮੈਂ ਆਖਿਆ ਫਿਰ ਜੇ ਇਹ ਚੀਜ਼ਾਂ ਹੁੰਦੀਆਂ ਤੇ ਲੰਬੀ ਚ ਤੇ ਕਦੇ ਵੀ ਬਾਦਲ ਬਾਦਲ ਕੇ ਹਾਰਦੇ ਹੀ ਨਾ।
ਹਾਰ ਦੇਣਾ, ਬਿਲਕੁਲ ਜੀ ਬਿਲਕੁਲ ਕਹਿ ਸਕਦੇ ਹਾਂ।
ਤੇ ਇਸ ਕਰਕੇ ਮੈਂ ਤਾਂ ਕਹਿੰਦਾ ਬੜੀ ਟੇਢੀ ਲਾਈਨ ਪਤਲੋ।
ਹੂੰ।
ਤੇ ਇਸ ਕਰਕੇ ਇਹ ਵੋਟਰ ਵਾਲਾ ਕੰਮ ਜਿਹੜਾ ਹੁਣ ਬੜਾ ਟੇਢਾ ਜੇ, ਕੋਈ ਵੀ ਕਿਆਫਾ ਨਾ ਲਾਓ, ਮੈਂ ਤੇ ਤੁਹਾਨੂੰ ਸਲਾਹ ਇਹ ਦੇਵਾਂਗਾ।
ਹੂੰ। ਜੀ।
ਇੰਨਾ ਅਗਾਊ ਕਿਆਫਾ ਤੇ ਖਤਰੇ ਤੋਂ ਖਾਲੀ ਹੈ ਹੀ ਨਹੀਂ ਹੈ।
ਬਿਲਕੁਲ ਬਿਲਕੁਲ ਮਿੰਟੂ ਜੀ।